ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਲਗਾਤਾਰ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਅੱਜ ਕਾਰਵਾਈ ਜਲੰਧਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਰੈਨਕ ਬਾਜ਼ਾਰ ਪੱਕਾ ਬਾਗ ਦੇ ਨੇੜੇ ਇੱਕ ਤਸਕਰ ਦੇ ਘਰ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਜਿੱਥੇ ਬਣੇ ਨਜਾਇਜ਼ ਕਬਜ਼ੇ ਨੂੰ ਢਹਿ ਢੇਰੀ ਕੀਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਨਗਰ ਨਿਗਮ ਪ੍ਰਸ਼ਾਸਨ ਦੇ ਵੱਲੋਂ ਕਈ ਵਾਰ ਇਸ ਵਿਅਕਤੀ ਨੂੰ ਨੋਟਿਸ ਦਿੱਤੇ ਗਏ ਸਨ, ਪਰ ਕੋਈ ਵੀ ਜਵਾਬ ਸਹੀ ਤਰੀਕੇ ਦਾ ਨਾ ਮਿਲਣ ਤੇ ਅੱਜ ਇਹ ਕਾਰਵਾਈ ਕੀਤੀ ਗਈ ਹੈ। ਵਿਅਕਤੀ ਦੀ ਪਛਾਣ ਹਰਵਿੰਦਰ ਸਿੰਘ ਉਰਫ ਸਵਾਮੀ, ਨਿਵਾਸੀ ਪੱਕਾ ਬਾਗ ਦੇ ਰੂਪ ਦੇ ਵਿੱਚ ਹੋਈ ਹੈ। ਉੱਥੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਵਿਅਕਤੀ ਦੇ ਉੱਪਰ ਕੁੱਲ 18 ਪਰਚੇ ਦਰਜ ਹਨ। ਅੱਜ ਨਗਰ ਨਿਗਮ ਦੀ ਅਗਵਾਈ ਦੇ ਵਿੱਚ ਤਸਕਰ ਦੇ ਘਰ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਕਹਿਣ ਮੁਤਾਬਕ ਪਹਿਲਾਂ ਹੀ ਇਹ ਘਰ ਖਾਲੀ ਕਰਵਾ ਲਿਆ ਗਿਆ ਸੀ ਤੇ ਕੋਈ ਵੀ ਕਾਰਵਾਈ ਕਰਨ ਦੇ ਦੌਰਾਨ ਇਸ ਦੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਉਹਦੇ ਅਧੀਨ ਅਸੀਂ ਕੁਝ ਡਰੱਗ ਸਮਗਲਰਾਂ ਨੇ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਅਨਆਥੋਰਾਈਜ਼ਡ ਤਰੀਕੇ ਨਾਲ ਕਬਜ਼ੇ ਕੀਤੇ ਹੋਏ ਸੀ, ਉਹ ਅਸੀਂ ਕੁਝ ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਮਿਊਨਿਸਪਲ ਕਾਰਪੋਰੇਸ਼ਨ ਨਾਲ ਸ਼ੇਅਰ ਕੀਤੀਆਂ ਸੀ। ਸੋ ਅੱਜ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਸਹਿਯੋਗ ਦੇ ਨਾਲ ਹਰਵਿੰਦਰ ਸਿੰਘ ਦੀ ਜਿਹੜੀ ਪੱਕਾ ਬਾਗ ਵਿਖੇ ਰਿਹਾਇਸ਼ ਹੈਗੀ ਆ, ਆਪਾਂ ਦੇਖਿਆ ਉੱਥੇ ਜੋ ਸਰਕਾਰੀ ਜ਼ਮੀਨ ਤੇ ਉਹਦੇ ਵੱਲੋਂ ਪਿਛਲੇ ਕੁਝ ਸਾਲਾਂ ਦੇ ਵਿੱਚ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਗਈ ਹੈ, ਉਹ ਕਾਰਪੋਰੇਸ਼ਨ ਦੀ ਮਦਦ ਦੇ ਨਾਲ ਅੱਜ ਉਹ ਕੰਸਟਰਕਸ਼ਨ ਨੂੰ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਹਰਵਿੰਦਰ ਸਿੰਘ ਤੇ ਆਲਰੇਡੀ ਸਾਡੇ ਰਿਕਾਰਡ ਦੇ ਮੁਤਾਬਿਕ 18 ਮੁਕੱਦਮੇ ਦਰਜ ਹਨ ਸ਼ਰਾਬ ਦੇ ਅਤੇ ਐਨਡੀਪੀਐਸ ਦੇ, ਤੇ ਇਹਨਾਂ ਵਿੱਚੋਂ ਕਈ ਮੁਕੱਦਮਿਆਂ ਦੇ ਵਿੱਚ ਉਹ ਸਜ਼ਾ ਵੀ ਹੋ ਚੁੱਕਾ ਹੈ ਤੇ ਅਜੇ ਐਨਡੀਪੀਐਸ ਦੇ ਵੀ ਉਸ ਤੇ 7 ਤੋਂ 8 ਮੁਕੱਦਮੇ ਦਰਜ ਹੈਗੇ ਹਨ।
ਮੈਡਮ, ਇਸ ਟਾਈਮ ਉਹ ਜੇਲ੍ਹ ਦੇ ਵਿੱਚ ਹੈ ਜਾਂ ਬਾਹਰ ਹੈ? ਮੈਡਮ, ਇਸ ਟਾਈਮ ਜੇਲ੍ਹ 'ਚ ਹੈ, ਬਾਹਰ ਹੈ?
ਇਸ ਟਾਈਮ ਜ਼ਮਾਨਤ ਤੇ ਹੈ।
ਬਾਹਰਲੇ ਸੂਬੇ ਦੇ ਵੀ ਕਾਰਵਾਈ ਤੇ ਕਿੰਨੀਆਂ ਕਾਰਵਾਈਆਂ
ਬਾਹਰਲੇ ਸੂਬਿਆਂ 'ਚ ਵੀ ਹੈਗੇ ਮਾਮਲੇ ਦਰਜ?
ਮੋਸਟਲੀ ਸਾਡੇ ਉਸਦੇ ਹੀ, ਤੇ ਇਹ ਸਾਡਾ ਇੱਕ ਲਿਸਟਡ ਹਿਸਟਰੀ ਸ਼ੀਟਰ ਵੀ ਹੈਗਾ।
ਮੈਡਮ, ਕਿੰਨੀਆਂ ਕੁ ਕਾਰਵਾਈਆਂ ਹੋਰ ਅੰਜਾਮ ਦਿੱਤੇ ਜਾਣਗੀਆਂ?
ਅਸੀਂ ਆਇਡੈਂਟੀਫਾਈ ਕਰਕੇ ਕਾਰਪੋਰੇਸ਼ਨ ਦੇ ਨਾਲ ਮਿਲ ਕੇ, ਜਿਵੇਂ ਵੀ ਅੱਗੇ ਸਾਨੂੰ ਰਿਕਾਰਡ ਚੈੱਕ ਹੋ ਕੇ ਕੋਈ ਲਿਟੀਗੇਸ਼ਨ ਪੈਂਡਿੰਗ ਤੇ ਨਹੀਂ ਹੈਗੀ, ਉਹ ਸਾਰਾ ਕੁਝ ਦੇਖ ਕੇ ਫਿਰ ਦੋਨੋਂ ਵਿਭਾਗਾਂ ਵੱਲੋਂ ਮਿਲ ਕੇ ਇਸ ਦੇ ਵਿੱਚ ਜੁਆਇੰਟਲੀ ਅੱਗੇ ਕਾਰਵਾਈ
ਮੈਮ, ਕਿੰਨੀ ਕੁ ਦੇਰ ਤੋਂ ਐਕਟਿਵ ਸੀ? ਮੈਮ, ਕਿੰਨੀ ਕੁ ਦੇਰ ਤੋਂ ਐਕਟਿਵ ਸੀ ਇਹ ਬੰਦਾ?
ਕਾਫੀ ਕਾਫੀ ਦੇਰ ਤੋਂ ਐਕਟਿਵ ਸੀਗਾ ਜੀ। ਪਿੱਛੇ 2024 ਦੇ ਵਿੱਚ ਵੀ ਲੇਟੈਸਟ ਇਸ ਤੇ ਐਫਆਈਆਰ ਦਰਜ ਹੋਈ ਹੈ ਤੇ ਕੁਝ ਮੁਕੱਦਮਿਆਂ 'ਚ ਇਹਦੀ ਆਲਰੇਡੀ ਸਜ਼ਾ ਵੀ ਹੋ ਚੁੱਕੀ ਹੈ।
ਨਸ਼ਾ ਤਸਕਰ
ਜਿਵੇਂ ਅਸੀਂ ਇੱਕ ਕਰਦੇ ਹੁੰਦੇ ਹਾਂ ਕਿ ਦੋਸ਼ੀ ਫੜਿਆ ਅਸੀਂ, ਉਹ ਅਦਾਲਤ 'ਚ ਗਿਆ, ਅੱਗੇ ਸਜ਼ਾ ਹੋਈ, ਉਹਦੇ ਨਾਲ ਨਾਲ ਜੋ ਐਨਡੀਪੀਐਸ ਦੀ ਧਾਰਾਵਾਂ ਦੇ ਅਧੀਨ ਵੀ ਕੁਝ ਕਾਰਵਾਈਆਂ ਹੁੰਦੀਆਂ ਹਨ, 68 ਐਫ ਦੀ ਕਾਰਵਾਈ, ਤੇ ਉਸ ਦੇ ਨਾਲ ਜਿਹੜੀ ਅਸੀਂ ਇਹ ਇੱਕ ਕਾਰਵਾਈ ਸ਼ੁਰੂ ਕੀਤੀ ਹੈ ਕਾਰਪੋਰੇਸ਼ਨ ਜਲੰਧਰ ਨਾਲ ਮਿਲ ਕੇ ਕਿ ਜਿਹਦੇ ਵਿੱਚ ਕੋਈ ਸਰਕਾਰੀ ਜ਼ਮੀਨ ਦੇ ਉੱਪਰ ਇਲੀਗਲ ਕੰਸਟਰਕਸ਼ਨ ਕਿਸੇ ਨੇ ਕੀਤੀ ਹੋਏ, ਉਹਨੂੰ ਡਿਮੋਲਿਸ਼ ਕਰਾਇਆ ਜਾਏ।
ਮੈਮ, ਜਿਹੜੇ ਇਦਾਂ ਦੇ ਕੰਮ ਕਰਦੇ ਨੇ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਉਹ ਅਸੀਂ ਆਇਡੈਂਟੀਫਾਈ ਕਰ ਰਹੇ, ਉਹ ਸਾਡਾ ਔਨਗੋਇੰਗ ਪ੍ਰੋਸੈਸ ਰਹਿੰਦਾ ਹੀ ਹੈ ਜੀ, ਜਿਸ ਦੇ ਵਿੱਚ ਕਰਾਂਗੇ।
ਮੈਸੇਜ ਦਿਓ ਕੋਈ ਨਸ਼ਾ ਤਸਕਰ।
ਨਸ਼ਾ ਤਸਕਰ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਪੂਰੀ ਸਖਤੀ ਹੈ ਤੇ ਕੋਈ ਵੀ ਇਸ ਤਰ੍ਹਾਂ ਦੇ ਵਪਾਰ ਨੂੰ, ਗਲਤ ਵਪਾਰ ਨੂੰ ਸਾਡੇ ਸਟੇਟ ਦੇ ਵਿੱਚ ਨਹੀਂ ਕਰ ਸਕਦਾ। Thank you.
Bureau report, on point.